ਆਹੋ, ਚੱਲਿਆ ਹੋਣਾ ਤੂੰ। ਉਦਾਂ ਭੈਣ ਅਸੀਂ ਨਾ ਗੱਡੀ ਇੱਥੇ ਕੱਢੀ ਆ।
ਸਰਕਾਰ ਨੂੰ ਡਰ ਹੀ ਪਤਾ ਨਹੀਂ ਕਾਹਦਾ।
ਕਿਹਨਾਂ ਦਾ ਫੋਨ ਹੈ ਜੀ?
ਏਸੀਪੀ ਸਾਹਿਬ ਆ, ਆਪਣੇ ਸ਼ਿਵ ਦਰਸ਼ਨ ਸਾਹਿਬ ਵੈਸਟ।
ਏਸੀਪੀ ਕਿਹੜੇ ਜੀ? ਏਸੀਪੀ ਵੈਸਟ ਨੇ ਜੀ। ਸਤਿ ਸ਼੍ਰੀ ਅਕਾਲ ਜੀ ਏਸੀਪੀ ਸਾਹਿਬ। ਨੂੰ ਕਿਉਂ ਡਿਟੇਨ ਕੀਤਾ ਗਿਆ? ਨਹੀਂ, ਪਰ ਐਡਵੋਕੇਟ ਤਾਂ ਐਡਵੋਕੇਟ ਹੈ। ਨਹੀਂ ਜੀ, ਨਹੀਂ, ਠੀਕ ਹੈ ਜੀ, ਇਹ ਠੀਕ ਹੈ, ਅਕਾਲੀ ਦਲ ਦੇ ਵਰਕਰ ਆ, ਪਰ ਵਕੀਲ ਤਾਂ ਹੈਗਾ ਨਾ ਜੀ। ਮੈਂ ਤਾਂ ਵਕੀਲ ਦੇ ਤੌਰ ਤੇ ਚੱਲਿਆ ਸੀਗਾ ਜੀ। ਮੈਂ as an advocate, as a lawyer, ਮੈਂ ਪੰਜਾਬ ਐਂਡ ਹਰਿਆਣਾ ਬਾਰ ਕੌਂਸਲ ਵੱਲੋਂ ਮੈਨੂੰ 2006 ਦੇ ਤੋਂ ਮੈਂ ਐਨਰੋਲਡ ਐਡਵੋਕੇਟ ਹਾਂ ਤੇ ਮੈਂ Punjab and Haryana High Court ਦੇ ਐਨਰੋਲਡ ਐਡਵੋਕੇਟ ਦੇ ਤੌਰ ਤੇ।
ਤੁਹਾਨੂੰ ਦੇ ਦਿੱਤੀ ਹੈ ਜੀ ਪਰਮਿਸ਼ਨ ਜਾਣ ਦੀ, ਇਹ ਕਰ ਲਓ ਗੱਲ।
ਤੁਸੀਂ ਇੱਕ ਮਿੰਟ ਮੈਨੂੰ ਗੱਲ ਕਰ ਲੈਣ ਦਿਓ ਜੀ। ਤੁਸੀਂ ਕਿਹਨਾਂ ਦਾ ਫੋਨ ਹੈ ਜੀ?
ਹੁਣ ਨਹੀਂ, ਏਸੀਪੀ ਸਾਹਿਬ ਆ, ਆਪਣੇ ਸ਼ਿਵ ਦਰਸ਼ਨ ਸਾਹਿਬ ਵੈਸਟ।
ਏਸੀਪੀ ਕਿਹੜੇ ਜੀ? ਏਸੀਪੀ ਵੈਸਟ ਨੇ ਜੀ। ਸਤਿ ਸ਼੍ਰੀ ਅਕਾਲ ਜੀ ਏਸੀਪੀ ਸਾਹਿਬ। ਪਰ ਏਸੀਪੀ ਸਾਹਿਬ, ਮੈਂ ਐਡਵੋਕੇਟ ਹਾਂ ਜੀ, ਵਕੀਲ ਦੇ ਤੌਰ ਤੇ ਮੇਰਾ ਰਾਈਟ ਹੈਗਾ ਸੀਗਾ ਜੀ, ਮੈਨੂੰ ਕਿਉਂ ਡਿਟੇਨ ਕੀਤਾ ਗਿਆ? ਨਹੀਂ, ਪਰ ਐਡਵੋਕੇਟ ਤਾਂ ਐਡਵੋਕੇਟ ਹੈ। ਨਹੀਂ ਜੀ, ਨਹੀਂ, ਠੀਕ ਹੈ ਜੀ, ਜੇ ਅਸੀਂ ਹੈਗੇ ਸੀਗੇ ਅਕਾਲੀ ਦਲ ਦੇ ਵਰਕਰ ਹਾਂ, ਪਰ ਵਕੀਲ ਤਾਂ ਹੈਗਾ ਨਾ ਜੀ। ਮੈਂ ਤਾਂ ਵਕੀਲ ਦੇ ਤੌਰ ਤੇ ਚੱਲਿਆ ਸੀਗਾ ਜੀ। Thank you ACP ਸਾਹਿਬ।
ਹਾਂਜੀ ਸਰ, ਤੁਹਾਨੂੰ ਚੰਡੀਗੜ੍ਹ ਜਾਣਾ ਸੀ, ਰੋਕਿਆ ਜਾ ਰਿਹਾ ਸੀ, ਹੁਣ ਪਰਮਿਸ਼ਨ ਹੈ, ਕੀ ਕਹਿਣਾ ਚਾਹੁੰਦੇ?
ਐਜ਼ ਐਨ ਐਡਵੋਕੇਟ ਮੈਂ ਇਸ ਤੋਂ ਪਹਿਲਾਂ ਵੀ ਆਪਣਾ ਦਿਖਾ ਕੇ ਹਟਿਆ ਕਿ ਆਹ ਮੇਰਾ ਆਇਡੈਂਟੀ ਕਾਰਡ ਆ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦਾ। ਮੇਰੀ 2006 ਦੀ Punjab and Haryana Bar Council ਵੱਲੋਂ ਜਿਹੜੀ ਸੀ ਮੇਰੀ ਐਨਰੋਲਮੈਂਟ ਹੋਈ ਹੋਈ ਆ। ਰੈਗੂਲਰ ਮੈਂਬਰ ਮੈਂ ਇਸ ਬਾਰ ਐਸੋਸੀਏਸ਼ਨ ਦਾ ਆ। ਇਹਦੇ ਨਾਲ ਹੀ ਮੇਰੇ ਕੋਲ ਜਿਹੜਾ ਆ ਇਹ ਹੈਗਾ ਮੇਰਾ ਸਰਟੀਫਿਕੇਟ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਵੱਲੋਂ 30/6 ਨੂੰ, 30 ਜੂਨ ਨੂੰ 319 ਨੰਬਰ ਦੇ ਨਾਲ ਮੈਨੂੰ ਇਸ਼ੂ ਕੀਤਾ ਗਿਆ। ਮੇਰਾ ਐਨਰੋਲਡ ਕੀ as an advocate with Amritsar Bar Association and has been practicing as an advocate in District Courts Amritsar since 2006 to till date. He is a regular member of Amritsar Bar Association. ਪ੍ਰਧਾਨ ਸਾਡੇ ਗੁਰਪ੍ਰੀਤ ਪਨੇਸਰ ਜੀ, ਸੈਕਟਰੀ ਵਿੱਕੀ ਮਹਿਰਾ ਜੀ ਮੇਰੇ ਨਾਲ ਬੈਠੇ ਨੇ। ਸਾਡੇ ਬਾਰ ਦੇ ਪਹਿਲੋਂ ਪ੍ਰਧਾਨ ਰਹਿ ਚੁੱਕੇ ਨੇ ਬਹੁਤ ਸਤਿਕਾਰਯੋਗ ਐਡਵੋਕੇਟ ਪ੍ਰਦੀਪ ਸੈਣੀ ਜੀ ਨੇ, ਐਡਵੋਕੇਟ ਅਮਨ ਭਾਰਦਵਾਜ ਨੇ, ਐਡਵੋਕੇਟ ਅਮਨਦੀਪ ਰੰਧਾਵਾ ਨੇ, ਐਡਵੋਕੇਟ ਸਾਹਿਬਾਨ ਬੈਠੇ ਆ।
ਮੈਂ ਐਡਵੋਕੇਟ ਦੀ ਹੈਸੀਅਤ ਦੇ ਤੌਰ ਤੇ, ਐਜ਼ ਐਨ ਐਡਵੋਕੇਟ, ਮੈਂ ਲੀਗਲ ਐਡਵੋਕੇਟ, ਲੀਗਲ ਐਡਵਾਈਜ਼ਰ ਸਰਦਾਰ ਬਿਕਰਮ ਸਿੰਘ ਮਜੀਠੀਆ ਦਾ ਹਾਂ। ਮੈਂ ਐਡਵੋਕੇਟ ਵੀ ਹਾਂ। ਮੈਂ ਆਪਣੇ ਕਾਨੂੰਨੀ ਤੌਰ ਤੇ ਜਿਹੜੇ ਮੇਰੇ ਰਾਈਟਸ ਨੇ, ਮੈਂ ਉਹਨਾਂ ਰਾਈਟਸ ਦੇ ਅਧਿਕਾਰ ਖੇਤਰ ਦੇ ਵਿੱਚ ਰਹਿੰਦਿਆਂ ਹੋਇਆਂ ਅੱਜ ਚੰਡੀਗੜ੍ਹ ਜਾਣਾ ਸੀਗਾ, ਕਿਉਂਕਿ ਇੱਕ ਐਡਵੋਕੇਟ ਦਾ ਰਾਈਟ ਆ। ਤਾਂ ਅੱਜ ਕੋਰਟ ਦੇ ਵਿੱਚ ਵੀ ਪੇਸ਼ੀ ਹੋ ਕੇ ਆ ਗਈ ਸਰਦਾਰ ਮਜੀਠੀਆ ਸਾਹਿਬ ਦੀ। ਮੈਨੂੰ ਆਪਣੇ ਵੀ ਹਾਈ ਕੋਰਟ ਦੇ ਵਿੱਚ ਕੰਮ ਨੇ, ਅਸੀਂ ਜਾਣਾ ਹੈ, ਪਰ ਇਹਨਾਂ ਨੇ, ਪੁਲਿਸ ਨੇ, ਪਿਛਲੇ 1 ਘੰਟੇ ਤੋਂ ਵੱਧ ਸਮਾਂ ਹੋ ਗਿਆ, ਜਦੋਂ ਮੈਂ ਘਰੋਂ ਨਿਕਲਣ ਲੱਗਾ ਤਾਂ ਇਹਨਾਂ ਨੇ ਆਣ ਕੇ ਮੈਨੂੰ ਘਰੇ ਹਾਊਸ ਅਰੈਸਟ ਕਰਕੇ ਡਿਟੇਨ ਕਰ ਦਿੱਤਾ ਗਿਆ। ਮੈਂ ਇਹਨਾਂ ਨੂੰ ਇਹ ਗੱਲ ਕਹੀ ਕਿ ਐਡਵੋਕੇਟ ਦੇ ਰਾਈਟਸ ਦੇ ਅਗੇਂਸਟ ਜਿਹੜੀ ਇਹ ਵਾਇਲੇਸ਼ਨ ਆ, ਕਲਾਇੰਟ ਪ੍ਰਿਵਿਲੇਜ ਐਕਟ ਦੇ ਅਗੇਂਸਟ ਇਹਦੀ ਵਾਇਲੇਸ਼ਨ ਆ। ਮੈਂ ਵਕੀਲ ਆ, ਮੈਨੂੰ ਤੁਸੀਂ ਵਕੀਲ ਦੇ ਹੋਣ ਦੇ ਤੌਰ ਤੇ ਨਹੀਂ ਰੋਕ ਸਕਦੇ। ਜੇ ਤੁਸੀਂ ਰੋਕ ਰਹੇ ਹੋ ਤਾਂ ਮੈਨੂੰ ਕੋਈ ਨੋਟਿਸ ਦਿਓ, ਮੈਨੂੰ ਕੋਈ ਨੋਟਿਸ ਇਸ਼ੂ ਕਰੋ, ਮੈਨੂੰ ਕਾਰਨ ਦੱਸੋ ਕਿਉਂ ਜਾ ਰਿਹਾ। ਤੇ ਇਹਨਾਂ ਵੱਲੋਂ ਇੱਕੋ ਹੀ ਗੱਲ ਕਹਿ ਰਹੇ ਜੀ, ਤੁਸੀਂ ਅਕਾਲੀ ਦਲ ਨਾਲ ਸੰਬੰਧਿਤ, ਤੁਸੀਂ ਅਕਾਲੀ ਦਲ ਨਾਲ ਸੰਬੰਧਿਤ, ਤੁਸੀਂ ਅਹੁਦੇਦਾਰ ਹੋ, ਤੁਸੀਂ ਵਰਕਰ ਹੋ। ਇਹ ਗੱਲ ਦੱਸੋ ਕਿ ਕਿਤੇ ਲਿਖਿਆ ਕਿ ਕਿਸੇ ਪਾਰਟੀ ਦਾ ਅਹੁਦੇਦਾਰ ਹੋਣਾ? ਮੈਂ ਲੀਗਲ ਵਿੰਗ ਦਾ ਵੀ ਅਹੁਦੇਦਾਰ ਹਾਂ, ਅਕਾਲੀ ਦਲ ਦੇ ਲੀਗਲ ਵਿੰਗ ਦਾ ਅਹੁਦੇਦਾਰ ਹਾਂ, ਪਰ ਮੈਂ ਅੱਜ ਜਿਹੜੀ ਗੱਲ ਕਰ ਰਿਹਾ, ਮੈਂ ਬਿਲਕੁਲ ਡਰੈਸ ਕੋਡ ਦੇ ਵਿੱਚ ਹਾਂ। ਮੈਂ ਅੱਜ ਐਡਵੋਕੇਟ ਦੀ ਹੈਸੀਅਤ ਦੇ ਵਿੱਚ ਹੀ ਚੱਲ ਰਿਹਾ। ਮੈਂ ਪਿਛਲੇ ਦਿਨਾਂ ਤੋਂ ਐਡਵੋਕੇਟ ਦੇ ਤੌਰ ਤੇ ਕੰਮ ਆਪਣਾ ਕਰ ਰਿਹਾ। ਜਿੱਥੇ ਵੀ ਮੇਰੇ ਕਲਾਇੰਟ ਨੂੰ ਲੋੜ ਪੈਂਦੀ, ਮੈਂ ਐਜ਼ ਐਨ ਐਡਵੋਕੇਟ ਉੱਥੇ ਹਾਜ਼ਰ ਹੋ ਰਿਹਾ, ਮੈਂ ਐਡਵੋਕੇਟ ਦੇ ਤੌਰ ਤੇ ਵਿਚਰ ਰਿਹਾ। ਪਰ ਇਹਨਾਂ ਵੱਲੋਂ ਜਿਹੜਾ ਆ ਉਸ ਚੀਜ਼ ਨੂੰ ਨਹੀਂ ਮੰਨਿਆ ਗਿਆ। ਇਸ ਸੰਬੰਧਿਤ ਮੈਂ ਪਹਿਲਾਂ ACP ਸਾਹਿਬ ਨੂੰ, ਇਹਨਾਂ ਨੇ SHO Chheharta inspector Vikrant Sharma ਤੇ ਸੰਬੰਧਿਤ ਪੁਲਿਸ ਮੁਲਾਜ਼ਮ ਇੱਥੇ ਆਏ ਸੀਗੇ ਜਿਨ੍ਹਾਂ ਡਿਟੇਨ ਕੀਤਾ। ਉਹਨਾਂ ਮੈਨੂੰ ਕਿਹਾ ਜੀ ACP ਸਾਹਿਬ ਤੇ CP ਸਾਹਿਬ ਵੱਲੋਂ ਹੁਕਮ ਹੈ। ਜਦੋਂ ਮੈਂ ACP Amritsar West ਨੂੰ ਕਾਲ ਕੀਤੀ, ਉਹਨਾਂ ਫੋਨ ਨਹੀਂ ਚੁੱਕਿਆ। ਮੈਂ ਇਸ ਸੰਬੰਧਿਤ ਪੁੱਛਣ ਲਈ ਮੈਂ ਉਹਨਾਂ ਨੂੰ ਫੇਰ ਇੰਸਪੈਕਟਰ ਸਾਹਿਬ ਨੂੰ ਬੇਨਤੀ ਕੀਤੀ ਕਿ ਤੁਸੀਂ ਆਪਣੇ ਸੰਬੰਧਿਤ ਅਫਸਰ ਸਾਹਿਬਾਨਾਂ ਨਾਲ ਗੱਲ ਕਰ ਲਓ। ਉਹਨਾਂ ਨੇ ਇਹ ਗੱਲ ਕਹੀ ਕਿ ਸਾਨੂੰ ਹੁਕਮ ਹੈ ਜੀ, CP ਸਾਹਿਬ ਦਾ ਹੁਕਮ ਆ ਕਿ ਅਰੈਸਟ ਕਰੋ, ਹਾਊਸ ਅਰੈਸਟ ਕਰੋ, ਡਿਟੇਨ ਕਰੋ। ਮੈਂ ਉਹਨਾਂ ਨੂੰ ਇਹ ਗੱਲ ਦੱਸੀ। ਉਸ ਤੋਂ ਬਾਅਦ 'ਚ ਮੈਂ ਆਪਣੇ ਸੰਬੰਧਿਤ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਨੂੰ ਇਨਫੋਰਮ ਕੀਤਾ, ਪ੍ਰਧਾਨ ਜੀ ਸਾਡੇ ਪ੍ਰਦੀਪ ਸੈਣੀ ਜੀ ਹੁਣੀ, ਪਨੇਸਰ ਸਾਹਿਬ, ਸਾਰਿਆਂ ਨੂੰ ਇਨਫੋਰਮ ਕੀਤਾ, ਐਡਵੋਕੇਟ ਸਾਹਿਬਾਨ ਸਾਰੇ ਆ ਰਹੇ ਨੇ ਕਿ ਤੁਸੀਂ ਰਾਈਟ ਆਫ the advocate ਦੀ ਜਿਹੜੀ ਉਹ ਵਾਇਲੇਸ਼ਨ ਕਰ ਰਹੇ ਹੋ। ਸੋ ਹੁਣੇ ਤੁਹਾਡੇ ਸਾਹਮਣੇ ਹੀ ਸੀਗਾ ਕਿ ਜਦੋਂ ਪ੍ਰੈਸ ਤੇ ਗੱਲ ਚੱਲੀ ਹੈ ਤਾਂ ACP ਸਾਹਿਬ ਦਾ ਫੋਨ ਆਇਆ ਕਿ ਤੁਸੀਂ ਜਾ ਸਕਦੇ ਹੋ ਜੀ। ਸੋ ਰਾਈਟ now ਮੈਂ ਆਪਣਾ ਜਿਹੜਾ ਆ ਉੱਥੇ ਐਜ਼ ਐਨ ਐਡਵੋਕੇਟ ਜਾ ਰਿਹਾ ਜੀ, ਬਿਲਕੁਲ ਜਾ ਰਿਹਾ ਜੀ ਮੈਂ।
ਜਾ ਰਹੇ ਤੁਸੀਂ?
ਜੀ ਭਾਜੀ, ਆਪਣਾ ਨਾਮ ਦੱਸ ਕੇ ਅੱਜ ਤੁਹਾਨੂੰ ਹਾਊਸ ਅਰੈਸਟ ਕੀਤਾ ਗਿਆ, ਕਿਉਂ ਕੀਤਾ ਗਿਆ, ਕੀ ਕਾਰਨ?
ਮੈਂ Inderjit Singh Pandori, councillor, ward number 43, ਹਲਕਾ ਦੱਖਣੀ, ਸ਼੍ਰੋਮਣੀ ਅਕਾਲੀ ਦਲ। ਮੈਂ ਦੱਸਣਾ ਚਾਹੁੰਦਾ ਆਪ ਜੀ ਨੂੰ ਵੀ ਅੱਜ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜੀ ਦੀ ਪੇਸ਼ੀ ਸੀ ਮੋਹਾਲੀ ਦੇ ਵਿੱਚ ਤੇ ਅਸੀਂ ਉੱਥੇ ਪਹੁੰਚਣਾ ਸੀਗਾ। ਅਸੀਂ ਆਪਣੇ ਸਾਥੀਆਂ ਨਾਲ ਸਵੇਰੇ ਟਾਈਮ ਮਿਲ ਲਿਆ ਸੀਗਾ ਤੇ ਦੋ ਤਿੰਨ ਗੱਡੀਆਂ ਦੇ ਵਿੱਚ ਇੱਥੋਂ 8-10 ਬੰਦੇ ਨੇ ਅਸੀਂ ਉੱਥੇ ਪਹੁੰਚਣਾ ਮੋਹਾਲੀ ਦੇ ਵਿੱਚ। ਅਸੀਂ ਜਦੋਂ ਸਵੇਰੇ ਇੱਥੇ ਇਕੱਤਰ ਹੋਏ ਹਾਂ ਮੇਰੀ ਰਿਹਾਇਸ਼ ਦੇ ਉੱਤੇ ਸ਼ਹੀਦ ਊਧਮ ਸਿੰਘ ਨਗਰ, ਤਾਂ ਜਦੋਂ ਅਸੀਂ ਗੱਡੀਆਂ ਵਿੱਚ ਬੈਠੇ ਤਾਂ ਜਿਹੜੇ ਲੋਕਲ ਪੁਲਿਸ ਆ ਸਾਡੇ ਕੋਲ ਆਈ ਆ, ਉਹਨਾਂ ਸਾਡਾ ਰਸਤੇ ਵਿੱਚ ਸਾਨੂੰ ਰੋਕ ਕੇ ਉਹਨਾਂ ਪੁੱਛਿਆ ਤੁਸੀਂ ਕਿੱਥੇ ਜਾ ਰਹੇ ਹੋ? ਅਸੀਂ ਕਿਹਾ ਮੋਹਾਲੀ ਜਾ ਰਹੇ ਹਾਂ। ਉਹਨਾਂ ਕਿਹਾ ਵੀ ਤੁਸੀਂ ਮੋਹਾਲੀ ਨਹੀਂ ਜਾ ਸਕਦੇ। ਅਸੀਂ ਕਾਰਨ ਪੁੱਛਿਆ ਵੀ ਕਿਹੜੀ ਗੱਲੋਂ ਨਹੀਂ ਜਾ ਸਕਦੇ, ਪਰ ਕਾਰਨ ਨਹੀਂ ਸਾਨੂੰ ਦੱਸਿਆ ਗਿਆ। ਤੇ ਇਸ ਕਰਕੇ ਅੱਜ ਹੁਣ ਹੀ ਸਾਨੂੰ ਜਿਹੜਾ ਪਤਾ ਲੱਗਾ ਵੀ ਸਾਨੂੰ ਇੱਕੋ ਗੱਲ ਉਹਨਾਂ ਕਹੀ ਹੈ, ਜਾਂ ਤਾਂ ਥਾਣੇ ਚੱਲੋ ਤੇ ਚਾਹੇ ਨਹੀਂ ਤਾਂ ਤੁਹਾਨੂੰ ਹਾਊਸ ਅਰੈਸਟ ਜਿਹੜਾ ਤੁਸੀਂ ਕਰਨਾ ਤੇ ਤੁਹਾਨੂੰ ਹਾਊਸ ਅਰੈਸਟ ਕੀਤਾ ਜਾਂਦਾ। ਅਸੀਂ ਸਾਰੇ ਸਾਥੀ ਅੱਜ ਮੇਰੇ ਘਰ ਬੈਠੇ ਨੇ, ਅਸੀਂ ਮੋਹਾਲੀ ਨਹੀਂ ਪਹੁੰਚ ਸਕੇ।
ਅਸੀਂ ਭਗਵੰਤ ਮਾਨ ਸਾਹਿਬ ਦੀਆਂ ਧੱਕੇਸ਼ਾਹੀਆਂ ਵਾ, ਇਹਦਾ ਜਵਾਬ ਆਉਣ ਵਾਲੇ ਸਮੇਂ 'ਚ ਦੇਵਾਂਗੇ ਤੇ ਜੇ ਆਮ ਵਰਕਰਾਂ ਨਾਲ ਤੁਸੀਂ ਇਹ ਧੱਕਾ ਕਰੋਗੇ ਤੇ ਲੋਕ ਆਮ ਦੁਨੀਆ ਦਾ ਕੀ ਬਣੇਗਾ ਉੱਥੇ? ਸੋ ਅਸੀਂ ਅਕਾਲੀ ਵਰਕਰ ਹਾਂ, ਅਕਾਲੀ ਯੋਧੇ ਹਾਂ, ਸ਼ਹੀਦਾਂ ਦੇ ਪਰਿਵਾਰਾਂ ਦੇ ਬੱਚੇ ਹਾਂ। ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਤੇਰੀਆਂ ਧੱਕੇਸ਼ਾਹੀਆਂ ਜਿਹੜੀਆਂ ਜ਼ਿਆਦਾ ਚਿਰ ਨਹੀਂ ਚੱਲਣੀਆਂ। ਇਹ ਦਿੱਲੀ ਦੇ ਜਿਹੜੇ ਹੱਥ ਟੋਕਾ ਬਣ ਕੇ ਆਏ ਨੇ, ਜਿਹੜੇ ਵਿਹਲੇ ਲੋਕ ਨੇ, ਨਕਾਰੇ ਲੋਕ ਨੇ ਦਿੱਲੀ ਦੇ, ਉਹ ਪੰਜਾਬ 'ਤੇ ਰਾਜ ਕਰਨਾ ਚਾਹੁੰਦੇ ਨੇ, ਪਰ ਇਹ ਅਕਾਲੀ ਯੋਧੇ ਤੇ ਰਾਜ ਨਹੀਂ ਚੱਲਣ ਦੇਣਗੇ। ਬਿਕਰਮਜੀਤ ਸਿੰਘ ਮਜੀਠੀਆ ਨੂੰ ਪੰਜਾਬ ਦੇ ਲੋਕ ਪਿਆਰ ਕਰਦੇ ਨੇ, ਕਿਉਂਕਿ ਉਹ ਦੁੱਖ ਸੁੱਖ ਦਾ ਭਾਈਵਾਲ ਹਮੇਸ਼ਾ ਰਹਿੰਦਾ, ਲੋਕਾਂ ਦੇ ਦੁੱਖ ਸੁੱਖ ਸੁਣਦਾ, ਪੰਜਾਬ ਪੰਜਾਬੀ ਪੰਜਾਬੀ ਦੀ ਗੱਲ ਕਰਦਾ। ਪਰ ਉਹ ਪੰਜਾਬ ਜਿਹੜੇ ਪੰਜਾਬ ਸਰਕਾਰ ਭਗਵੰਤ ਮਾਨ ਸਰਕਾਰ ਨੂੰ ਚੰਗੀਆਂ ਨਹੀਂ ਲੱਗਦੀਆਂ, ਇਹ ਕਰਕੇ ਉਹਨੂੰ ਬਦਲੇ ਦੀ ਭਾਵਨਾ ਨਾਲ ਉੱਤੇ ਜਿਹੜਾ ਕੇਸ ਦਰਜ ਕੀਤਾ ਗਿਆ ਵਾ। ਅਸੀਂ ਚਲੋ ਆਪਣੇ ਹਾਈ ਕਮਾਂਡ ਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਕੋਲ ਜਿਹੜੀ ਪਹੁੰਚ ਨਹੀਂ ਹੋ ਸਕੀ, ਅਸੀਂ ਜੋ ਵੀ ਅੱਗੇ ਤੋਂ ਸਾਡੀ ਡਿਊਟੀ ਸਾਡੀ ਹਾਈ ਕਮਾਂਡ ਲਾਏਗੀ, ਅਸੀਂ ਉਹਦੇ ਤਨਦੇਹੀ ਦੇ ਨਾਲ ਪਹਿਲਾਂ ਵੀ ਸੇਵਾ ਕਰਦੇ ਆਏ ਹਾਂ ਔਰ ਅੱਗੇ ਵੀ ਕਰਦੇ ਰਵਾਂਗੇ। ਅਸੀਂ ਜਿੱਥੇ ਵੀ ਡਿਊਟੀ ਲੱਗੂਗੀ, ਅਸੀਂ ਤਨਦੇਹੀ ਨਾਲ ਨਿਭਾਵਾਂਗੇ।
ਵੱਡੀ ਗਿਣਤੀ ਵਿੱਚ ਬਿਆਸ ਦਰਿਆ ਤੇ ਵੀ ਰੋਕਿਆ ਗਿਆ ਸੀ ਵਰਕਰਾਂ।
ਮੈਂ ਕਈ ਆਪਣੇ ਸਾਥੀਆਂ ਨੂੰ ਫੋਨ ਕਰਕੇ ਕੀਤੇ ਨੇ ਵੀ ਤੁਸੀਂ ਕਿੱਥੇ ਜੇ, ਤੁਸੀਂ ਕਿੱਥੇ ਜੇ। ਕਿਸੇ ਨੇ ਸਾਨੂੰ ਕਹਿ ਦਿੱਤਾ ਵਾ ਵੀ ਸਾਨੂੰ ਮੁਹੱਲੇ ਵਿੱਚ ਘੇਰ ਲਿਆ, ਕਿਸੇ ਨੇ ਕਹਿ ਤਾ ਸਾਨੂੰ ਗੋਲਡਨ ਗੇਟ 'ਤੇ ਘੇਰ ਲਿਆ, ਕਿਸੇ ਨੇ ਕਹਿ ਤਾ ਸਾਨੂੰ ਰਈਆ ਨਹੀਂ ਟੱਪਣ ਦਿੱਤਾ। ਜਿਹੜੇ ਦੂਰ ਦੂਰੋਂ ਨੇ ਵੱਧ ਤੋਂ ਵੱਧ ਜਾ ਕੇ ਬਿਆਸ ਤੱਕ, ਬਿਆਸ ਤੋਂ ਅਗਾਂਹ ਲੰਘਣ ਨਹੀਂ ਦੇਣ ਦੇ। ਕਹਿੰਦੇ ਫੋਰਸ ਹੀ ਫੋਰਸ, ਪੁਲਿਸ ਹੀ ਪੁਲਿਸ ਲੱਗੀ ਆ ਔਰ ਆਇਡੈਂਟੀਫਾਈ ਕੀਤਾ ਜਾ ਰਿਹਾ ਵੀ ਤੂੰ ਅਕਾਲੀ ਵਰਕਰਾਂ ਦੇ ਤੂੰ ਸਾਈਡ 'ਤੇ ਲਾ ਲਾ ਗੱਡੀ ਤੇ ਤੈਨੂੰ ਆਪਾਂ ਮੋਹਾਲੀ ਤੱਕ ਨਹੀਂ ਜਾਣ ਦੇਣਾ। ਕੋਸ਼ਿਸ਼ ਹੋ ਰਹੀ ਹੈ ਸਰਕਾਰ ਦੀ ਵੱਧ ਤੋਂ ਵੱਧ ਉੱਥੇ ਬੰਦਿਆਂ ਨੂੰ ਨਾ ਪਹੁੰਚਣ ਦਿੱਤਾ ਜਾਵੇ, ਕਿਉਂ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦੇ ਪ੍ਰਧਾਨ, ਉਹਨਾਂ ਨੇ ਅਗਵਾਈ ਕਰਨੀ ਸੀ ਅਗਲੇ ਪਾਸੇ, ਤੇ ਇਸ ਕਰਕੇ ਸਰਕਾਰ ਡਰੀ ਪਈ ਆ ਵੀ ਪਤਾ ਨਹੀਂ ਕੀ ਹੋ ਜਾਣਾ ਵਾ। ਸੋ ਅਸੀਂ ਬੜੇ ਸ਼ਾਂਤਮਈ ਦੇ ਨਾਲ ਉੱਥੇ ਪਹੁੰਚਣਾ ਸੀਗਾ, ਪਰ ਸਾਡਾ ਜਿਹੜਾ ਸਾਰਾ ਕੰਮ ਇਹਨਾਂ ਭਗਵੰਤ ਮਾਨ ਨੇ ਤੇ ਉਹਦੀ ਸਰਕਾਰ ਨੇ ਸਾਰਾ ਰੋਕ ਦਿੱਤਾ ਗਿਆ।